ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ ਅ, ਯਮਲਾ ਦੇ ਪ੍ਰੀਮੀਅਰ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ। ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਪਹੁੰਚੇ ਨੇ Rajvir ਦੀ ਫਿਲਮ ਯਮਲਾ ਨੂੰ ਸਪੋਰਟ ਕਰਨ ਦੇ ਲਈ, ਪਿਆਰ ਦੇਣ ਦੇ ਲਈ। ਸੋ ਅ, ਇਹ ਫਿਲਮ ਜਿਹੜੀ ਹੈ ਅਸੀਂ ਅੰਦਰ ਚੱਲ ਕੇ ਦੇਖਣੀ ਹੈ, ਕਿਉਂਕਿ Rajvir ਨੂੰ ਅਸੀਂ ਅੱਜ ਮਹਿਸੂਸ ਕਰਨਾ ਹੈ, ਕਿਉਂਕਿ Rajvir ਸਾਡੇ ਵਿੱਚ ਹੀ ਨੇ। ਸੋ ਉਹਨਾਂ ਦੀ ਇੱਕ ਆਖਰੀ ਯਾਦ ਹੈ, ਅਸੀਂ ਇਸ ਨੂੰ ਬਹੁਤ ਜ਼ਿਆਦਾ ਪਿਆਰ ਦੇਣਾ ਹੈ, ਜ਼ਿਆਦਾ ਤੋਂ ਜ਼ਿਆਦਾ ਸਭ ਦੇ ਅ, ਦਿਲਾਂ ਤੱਕ ਪਹੁੰਚਾਉਣੀ ਹੈ, ਸਪਰੈਡ ਕਰਨੀ ਹੈ, ਤਾਂ ਕਿ Rajvir ਜੋ ਹੈ ਸਭ ਦੇ ਦਿਲਾਂ ਦੇ ਵਿੱਚ ਜ਼ਿੰਦਾ ਰਹੇ। ਸੋ ਫਿਲਮ ਅਸੀਂ ਅ, ਅੰਦਰ ਦੇਖਣ ਜਾਣਾ ਹੈ। ਸੋ ਡੈਫੀਨਿਟਲੀ ਤੁਹਾਨੂੰ ਦੱਸਾਂਗੇ ਕਿ Rajvir ਕਿੰਨੇ ਕੁ ਸੋਹਣੇ ਲੱਗ ਰਹੇ ਸੀਗੇ ਸਕਰੀਨ ਤੇ ਔਰ ਕਿਸ ਤਰ੍ਹਾਂ ਦਾ Rajvir ਨੇ ਜੋ ਹੈ ਅ, ਵੱਡੇ ਪਰਦੇ ਦੇ ਲਈ ਕੰਮ ਕੀਤਾ ਸੀਗਾ। ਬਹੁਤ ਮਿਹਨਤੀ ਸੀਗਾ Rajvir। ਅਸੀਂ ਸਭ ਦੀ ਜ਼ੁਬਾਨੀ ਸੁਣ ਰਹੇ ਹਾਂ ਇਹ ਕਿ Rajvir ਨੇ ਸੈੱਟ ਤੇ ਵੀ ਬਹੁਤ ਮਿਹਨਤ ਕੀਤੀ, ਗਾਣਿਆਂ ਦੇ ਵੀ ਅ, ਜੋ ਹੈ Rajvir ਨੂੰ ਅਸੀਂ ਸੁਣਦੇ ਸੀਗੇ, ਗਾਣੇ ਵੀ ਬਹੁਤ ਮਿਹਨਤ ਦੇ ਨਾਲ Rajvir ਨੇ ਬਣਾਏ, ਗਾਏ ਔਰ ਲੋਕਾਂ ਤੱਕ ਪਹੁੰਚਾਏ, ਦਿਲਾਂ ਤੇ ਰਾਜ ਕੀਤਾ। ਸੋ ਫਿਲਮ ਦੇ ਬਾਰੇ ਤੁਹਾਨੂੰ ਅਸੀਂ ਬਾਹਰ ਨਿਕਲ ਕੇ ਜ਼ਰੂਰ ਦੱਸਾਂਗੇ ਕਿ Rajvir ਕਿਸ ਤਰ੍ਹਾਂ ਦੇ ਲੱਗ ਰਹੇ ਸੀਗੇ ਫਿਲਮ ਦੇ ਵਿੱਚ ਔਰ ਕਿੱਦਾਂ ਦਾ ਕੰਮ ਕੀਤਾ Rajvir ਨੇ।
ਵਧੀਆ ਜੀ, ਬਹੁਤ ਬਹੁਤ ਵਧੀਆ ਸੀਗੀ।
ਕਿਵੇਂ ਲੱਗੀ film?
Super hit, super hit.
ਬਹੁਤ ਵਧੀਆ ਜੀ।
Rajvir ਨੂੰ ਕਿਵੇਂ ਦਾ ਲੱਗ ਰਿਹਾ ਸਕਰੀਨ ਤੇ Rajvir?
ਬਹੁਤ ਵਧੀਆ ਲੱਗ ਰਿਹਾ ਸੀ ਜੀ। ਹਾਂਜੀ, ਇੱਦਾਂ ਲੱਗ ਰਿਹਾ ਸੀ ਜਿਵੇਂ ਮਤਲਬ ਹੁਣ ਤਾਂ ਉਹ ਸਾਡੇ ਵਿਚਕਾਰ ਹੈ ਨਹੀਂ, ਪਰ ਇੱਦਾਂ ਫੀਲ ਨਹੀਂ ਹੋਇਆ ਜਰਾ ਵੀ।
ਜੀ ਜੀ ਬਹੁਤ ਵਧੀਆ।
ਵਧੀਆ ਫਿਲਮ ਲੱਗੀ, ਬਹੁਤ
ਵਧੀਆ ਫਿਲਮ ਹੈ।
ਬਹੁਤ ਅੱਛਾ ਸੀ ਜੀ।
ਬਹੁਤ ਅੱਛੀ ਮੂਵੀ ਹੈ ਜੀ। Rajvir ਬਾਈ ਸਾਨੂੰ ਇਦਾਂ ਹੀ ਲੱਗ ਰਹੀ ਸਾਡੇ ਵਿਚਕਾਰ ਹੀ ਹੈ। ਬਹੁਤ ਸੋਹਣੀ ਮੂਵੀ ਉਹਨਾਂ ਨੇ ਜਿਹੜੀ ਫਿਲਮਾਈ ਹੈ, ਬਹੁਤ ਵਧੀਆ। ਸਾਨੂੰ ਅੱਜ ਮੌਕਾ ਮਿਲਿਆ ਵੇਖਣ ਦਾ। ਅਸੀਂ ਬਹੁਤ ਗੀਤਕਾਰ ਵੀ ਸਾਰਿਆਂ ਦੀ ਬਹੁਤ ਅੱਛੀ ਐਕਟਿੰਗ ਸੀ ਔਰ Rajvir ਬਾਈ ਦੀ ਤੇ ਹਮੇਸ਼ਾ ਹੀ ਬਹੁਤ ਸੋਹਣਾ ਉਹ ਗਾਉਂਦੇ ਵੀ ਰਹੇ ਹੈ ਤੇ ਉਹਨਾਂ ਦੀ ਐਕਟਿੰਗ ਵੀ ਬਹੁਤ ਸੋਹਣੀ ਸੀ। ਬਹੁਤ ਸੋਹਣੀ ਫਿਲਮ ਹੈ। ਮੈਂ ਇਹ ਕਹੂੰਗਾ ਸਰੋਤਿਆਂ ਨੂੰ ਵੀ ਸਾਰੇ ਜ਼ਰੂਰ ਇੱਕ ਵਾਰੀ ਇਸ ਫਿਲਮ ਨੂੰ ਜ਼ਰੂਰ ਦੇਖਣ।
ਹੂੰ, ਜਿਹੜੇ ਗੀਤਕਾਰ ਨੇ ਮੈਮ, ਉਹ ਜ਼ਰੂਰ ਦੇਖਣ ਆਉਣ, ਬਹੁਤ ਸੋਹਣੀ movie. Thank you so much.
ਬਹੁਤ ਅੱਛੀ ਮੂਵੀ ਹੈ, ਬਹੁਤ ਵਧੀਆ।
ਬਹੁਤ ਸੋਹਣੀ ਹੈ ਜੀ। ਅ, ਇੱਕ ਸਾਰੇ ਇਮੋਸ਼ਨਲਸ ਹੋ ਗਏ ਸੀ, ਜਿੰਨੇ ਵੀ ਜਿੰਨੇ ਵੀ ਜਣੇ ਦੇਖ ਰਹੇ ਸੀ ਬਹੁਤ ਇਮੋਸ਼ਨਲ ਹੋ ਗਏ ਸੀ ਤੇ ਬਹੁਤ ਸੋਹਣੀ ਫਿਲਮ ਹੈ, ਮਸਟ ਵਾਚ, ਸਾਰਿਆਂ ਨੂੰ ਵੇਖਣੀ ਚਾਹੀਦੀ ਹੈ। ਤੇ ਮੈਂ ਗੁਜ਼ਾਰਿਸ਼ ਕਰੂੰਗਾ ਕਿ ਜਿੰਨੇ ਵੀ Rajvir ਨੂੰ ਪਿਆਰ ਕਰਦੇ ਨੇ ਸਾਰੇ ਜ਼ਰੂਰ ਦੇਖਣ ਜਾਓ ਤੇ ਬਹੁਤ ਸੋਹਣੀ ਫਿਲਮ ਹੈ।
ਫਾਈਵ ਆਊਟ ਆਫ ਫਾਈਵ ਤੇ ਪਲੀਜ਼ ਜਾਇਓ ਸਾਰੇ।
ਇਸ ਮੂਵੀ 'ਚ ਸਾਨੂੰ ਵੇਖ ਕੇ ਲੱਗਿਆ ਜਵੰਦਾ ਸਰ ਸਾਡੇ ਨਾਲ ਖੜ੍ਹੇ ਨੇ, ਪਰ ਜਦੋਂ ਸਾਨੂੰ ਅਸਲੀਅਤ ਵੱਲ ਜਾਂਦੇ ਹਾਂ ਤਾਂ ਦਿਲ ਵਰੁੰਦਰ ਦਾ। ਪਰ ਮੈਮ ਦੀ ਕਲਮ ਨੇ, ਜਿਨ੍ਹਾਂ ਨੇ ਮੂਵੀ ਲਿਖੀ ਹੈ, ਮੈਂ ਕਿਹਾ ਬਹੁਤ ਵਧੀਆ। ਇੱਦੂ ਵੱਧਾ ਜਵੰਦਾ ਸਾਹਿਬ ਨੂੰ ਕੋਈ ਕੋਈ ਰੋਲ ਨਹੀਂ ਹੋ ਸਕਦਾ ਸੀ, ਬਟ ਰੱਬ ਨੇ ਉਹਨਾਂ ਦੀ ਜੋ ਵੀ ਲਿਖਿਆ, ਪਰਮਾਤਮਾ ਉਹਨਾਂ ਦੀ ਆਤਮਾ ਸ਼ਾਂਤੀ ਹੈ। ਪਰ ਇਹ ਸੱਚੀ ਟ੍ਰਿਬਿਊਟ ਹੈ ਫਿਲਮ ਜਵੰਦਾ ਸਾਹਿਬ ਨੂੰ।
ਬਹੁਤ ਹੀ ਜ਼ਿਆਦਾ ਵਧੀਆ ਮੂਵੀ, ਸਾਰਿਆਂ ਨੂੰ ਦੇਖਣੀ ਚਾਹੀਦੀ ਆ। ਇੱਕ ਫੈਮਿਲੀ ਨੂੰ ਵੀ ਸਪੋਰਟ ਆ ਤੇ ਸੱਚੀ ਲੱਗ ਰਿਹਾ ਸੀ ਕਿ ਇਹ ਸਾਡੇ ਵਿੱਚ ਹੈਗਾ। ਬਹੁਤ ਹੀ
ਬਹੁਤ ਅੱਛੀ ਲੱਗੀ ਜੀ ਮੈਨੂੰ। ਮੈਂ ਸਾਰਿਆਂ ਨੂੰ ਕਹੂੰਗੀ ਕਿ ਜ਼ਰੂਰ ਦੇਖਣ ਆਉਣ ਅਠਾਈ ਡੇਟ ਨੂੰ ਯਮਲਾ ਮੂਵੀ।
ਮਤਲਬ ਇਮੋਸ਼ਨਲ ਵੀ ਹੈ।
ਪਿਕਚਰ ਬਹੁਤ ਅੱਛੀ ਥੀ ਕਿ ਬਹੁਤ ਦੇਖਣ ਵਾਲੀ ਮੂਵੀ ਹੈ।
ਫਿਲਮ ਬਹੁਤ ਸੋਹਣੀ ਹੈ। ਬਸ ਮੇਰੀ ਇਹ ਰਿਕੁਐਸਟ ਹੈ ਸਾਰਿਆਂ ਨੂੰ ਵੀ ਆਪਾਂ ਸਾਰੇ ਜਣੇ ਦੇਖੀਏ ਤੇ Rajvir ਨੂੰ ਆਪਾਂ ਆਪਣੇ ਵਿੱਚ ਜਿਉਂਦਾ ਰੱਖੀਏ।
ਬਹੁਤ ਵਧੀਆ ਮੂਵੀ ਹੈ ਜੀ। Rajvir ਨੂੰ ਅਗਰ ਫੀਲ ਕਰਨਾ ਉਹਦੇ ਵਿੱਚ ਤਾਂ ਮੂਵੀ ਜ਼ਰੂਰ ਦੇਖਣ ਜਾਇਓ ਸਾਰੇ ਤੇ ਵੀਹ ਰੁਪਏ।
ਬਹੁਤ ਸੋਹਣੀ ਮੂਵੀ ਆ, ਜਵੰਦਾ ਜੀ ਨੂੰ ਮਿਸ ਕਰਾਂਗੇ ਹਮੇਸ਼ਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਫਿਲਮ ਯਮਲਾ ਦੇ ਬਾਰੇ?
ਜਿਸ ਤਰ੍ਹਾਂ ਨਾ ਸੁਣਿਆ ਸੀ ਉਸ ਤੋਂ ਵੀ ਬਹੁਤ ਬੈਟਰ ਫਿਲਮ ਹੈਗੀ ਆ। ਮੇਰੇ ਖਿਆਲ ਨਾਲ ਡੈਪਥ ਹੈਗੀ ਆ ਬਹੁਤ ਅੱਛੀ। Rajvir Jawanda ਉਹਨਾਂ ਦੀ ਐਕਟਿੰਗ, ਖਾਸ ਤੌਰ 'ਤੇ ਨਵਨੀਤ ਦੀ ਐਕਟਿੰਗ, ਘੁੱਗੀ ਸਾਹਿਬ ਦੀ ਐਕਟਿੰਗ, ਸਲੋ ਪੇਸ ਨਹੀਂ ਹੈਗੀ ਫਿਲਮ ਦੇ, ਇੱਕ ਡੈਪਥ ਵਾਲਾ। ਪਰ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਰਕੇਸ਼ ਮਹਿਤਾ ਉਹਨਾਂ ਦੀ ਨਾ ਸਿਨੇਮਾਟੋਗ੍ਰਾਫੀ, ਡਾਇਰੈਕਸ਼ਨ, ਕਨਸੈਪਟ ਬਹੁਤ ਡਿਫਰੈਂਟ ਆ। ਮੇਰੇ ਖਿਆਲ ਦੇ ਵਿੱਚ ਮੈਂ ਦਰਸ਼ਕਾਂ ਨੂੰ ਵੀ ਕਹਾਂਗਾ ਕਿ ਜ਼ਰੂਰ ਦੇਖੋ, ਔਰ ਭਾਵੇਂ Rajvir ਜਵੰਦਾ ਦੀ ਲਾਸਟ ਫਿਲਮ ਆ, ਪਰ ਨਿਰਾਸ਼ ਹੋ ਕੇ ਨਹੀਂ ਜਾਓਗੇ ਥੀਏਟਰ ਦੇ ਵਿੱਚੋਂ। ਬਹੁਤ ਹੀ ਕਮਾਲ ਦੀ ਫਿਲਮ ਹੈਗੀ ਆ। ਜਿਸ ਤਰੀਕੇ ਦਾ ਮਿਊਜ਼ਿਕ ਦਾ ਸੈਂਸ ਦਿਖਾਇਆ ਵੀ ਮਿਊਜ਼ਿਕ ਨੂੰ ਕਿਸ ਤਰੀਕੇ ਨਾਲ ਲੋਕੀ ਪਿਆਰ ਕਰਦੇ ਨੇ, ਬਹੁਤ ਬਾਕਮਾਲ ਫਿਲਮ ਆ। ਮੈਂ ਐਪਰੀਸ਼ੀਏਟ ਕਰਦਾ ਸਾਰੀ ਟੀਮ ਨੂੰ।
Thank you. So film Yamla ਅਸੀਂ ਦੇਖ ਕੇ ਬਾਹਰ ਆਏ ਹਾਂ। ਫਿਲਮ ਜੋ ਹੈ ਫੁੱਲ ਔਨ Musical ਫਿਲਮ ਹੈ, Romantic ਫਿਲਮ ਹੈ, Rajvir ਦੀ ਲਵ ਸਟੋਰੀ ਦੀ ਫਿਲਮ ਹੈ। ਸੋ ਫਿਲਮ ਦੇ ਵਿੱਚ Rajvir ਦੀ ਡਾਇਲੋਗ ਡਿਲੀਵਰੀ, Rajvir ਦੀ ਪ੍ਰੈਜ਼ੈਂਸ, Rajvir ਦੇ ਡਾਇਲੋਗਸ ਇੰਨੇ ਪਿਆਰੇ, ਇੰਨੇ ਸੋਹਣੇ। ਫਿਲਮ ਦੇ ਵਿੱਚ ਹਰ ਫਲੇਵਰ ਤੁਸੀਂ ਦੇਖੋਗੇ, ਇਮੋਸ਼ਨਲ ਕਰਦੀ ਹੈ, ਤੁਸੀਂ ਰੋਏ ਤੋਂ ਬਿਨਾਂ ਬਾਹਰ ਨਹੀਂ ਨਿਕਲੋਗੇ ਔਰ ਤੁਸੀਂ ਹੱਸੋਗੇ ਵੀ ਨਹੀਂ, ਇਹ ਵੀ ਹੋ ਹੀ ਨਹੀਂ ਸਕਦਾ। ਯਮਲਾ ਫਿਲਮ ਜਿਹੜੀ ਹੈ ਫੁੱਲ ਪੈਕੇਜ ਹੈ। ਸੋ Rajvir ਨੂੰ ਚਾਹਣ ਵਾਲਿਆਂ ਨੂੰ ਅਪੀਲ ਹੈ ਕਿ ਤੁਸੀਂ ਜ਼ਰੂਰ ਇਸ ਫਿਲਮ ਨੂੰ ਜ਼ਿਆਦਾ ਤੋਂ ਜ਼ਿਆਦਾ ਸਪਰੈਡ ਕਰੋ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਦਿਲਾਂ ਤੱਕ ਪਹੁੰਚਾਓ, ਘਰਾਂ ਤੱਕ ਪਹੁੰਚਾਓ, ਕਿਉਂਕਿ ਬਹੁਤ ਸੋਹਣੀ ਫਿਲਮ ਬਣਾਈ ਹੈ Rajvir ਨੇ ਔਰ Rajvir ਦੀ ਆਖਰੀ ਯਾਦ ਹੈ, ਸਾਨੂੰ ਸਭ ਨੂੰ ਆਪਣੇ ਦਿਲਾਂ ਦੇ ਵਿੱਚ ਰੱਖਣੀ ਚਾਹੀਦੀ ਹੈ ਔਰ ਰੱਖਾਂਗੇ ਵੀ ਅਸੀਂ। ਸੋ ਯਮਲਾ ਜੋ ਹੈ ਅਠਾਈ ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਜਾਏਗੀ। ਹੁੰਮ ਹੁਮਾ ਕੇ ਤੁਸੀਂ ਸਿਨੇਮਾਸ ਦੇ ਵਿੱਚ ਪਹੁੰਚੋ ਤੇ ਫਿਲਮ ਨੂੰ ਬੇਇੰਤਹਾ ਮੁਹੱਬਤ ਦਿਓ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਮੋਹਾਲੀ।